ਐਕਟਰ ਤੇ ਕਾਮੇਡੀਅਨ ਜਸਵਿੰਦਰ ਭੱਲਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਫਿਲਹਾਲ ਮੇਰੇ ਨਾਲ ਸਿੰਗਰ ਫਿਰੋਜ਼ ਖਾਨ ਨੇ ਔਰ ਕਿਉਂਕਿ ਇਹ ਬਹੁਤ ਲੰਮਾ ਸਮਾਂ ਆ ਹੰਡਾਇਆ, ਗੱਲਾਂ ਬਾਤਾਂ ਵੀ ਹੋਈਆਂ ਹੋਣਗੀਆਂ ਨਾਲ, ਤੇ ਉਹਨਾਂ ਤੋਂ ਜਾਣਦੇ ਆ ਕਿ ਕੀ ਰਿਐਕਸ਼ਨ ਨੇ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਸਭ ਸਭ ਤੋਂ ਪਹਿਲਾਂ ਤੁਹਾਡਾ ਕੀ ਰਿਐਕਸ਼ਨ ਹੈ ਜਦੋਂ ਤੁਸੀਂ ਅੱਜ ਖਬਰ ਸੁਣੀ ਹੈ?
ਸਤਿ ਸ਼੍ਰੀ ਅਕਾਲ ਜੀ।
ਤੇ ਇਹ
ਇਹ ਬੜਾ ਦੁੱਖ ਹੋਇਆ ਮੈਨੂੰ ਬਹੁਤ ਜ਼ਿਆਦਾ ਜੀ, ਕਿਉਂਕਿ ਭੱਲਾ ਸਾਹਿਬ ਇੱਕ ਐਕਟਰ ਤੇ ਬਾ ਕਮਾਲ ਹੀ ਸੀਗੇ, ਆਪਣੇ ਕੰਮ ਦੇ ਬੜੇ ਵੱਡੇ ਫਨਕਾਰ ਸੀਗੇ, ਨਾਲੋਂ ਨਾਲ ਇਨਸਾਨ ਵੀ ਬਹੁਤ ਅੱਛੇ ਸੀਗੇ।
ਜੀ। ਅੱਛਾ,
ਹਮੇਸ਼ਾ ਖੁਸ਼ ਰਹਿੰਦੇ ਸੀ ਔਰ ਖੁਸ਼ੀ ਨਾਲ ਹੀ ਮਿਲਦੇ ਸੀਗੇ। ਮੈਂ ਮੇਰੀ ਕਈ ਵਾਰੀ ਉਹਨਾਂ ਨਾਲ ਮੁਲਾਕਾਤ ਹੋਈ ਹੈ। ਅਸੀਂ ਇੱਕ ਦੋ ਪ੍ਰੋਗਰਾਮ, ਕਾਮੇਡੀ ਸ਼ੋਅ ਵੀ ਉਹਨਾਂ ਦੇ ਨਾਲ ਇਦਾਂ ਦੇ ਕੀਤੇ ਨੇਗੇ, ਜਿਹਦੇ ਵਿੱਚ ਮੈਂ ਔਰ ਮਾਸ਼ਾ ਅਲੀ ਗਏ ਸੀਗੇ। ਬਹੁਤ ਹੀ ਬੜੇ ਰਿਸਪੈਕਟ ਨਾਲ, ਬੜੇ ਇੱਜ਼ਤ ਨਾਲ ਉਹਨਾਂ ਨੇ ਸਾਨੂੰ ਨਵਾਜ਼ਿਆ, ਬਹੁਤ ਪਿਆਰ ਦਿੱਤਾ। ਅੱਜ ਸਾਨੂੰ ਉਹ ਸਾਰੇ ਲਮਹੇ, ਉਹ ਸਾਰੀਆਂ ਗੱਲਾਂ ਉਹਨਾਂ ਦੀਆਂ ਯਾਦ ਆ ਰਹੀਆਂ ਨੇਗੀਆਂ। ਮੈਨੂੰ ਇੱਕ ਵਾਰ ਉਹਨਾਂ ਨੇ ਯੂਨੀਵਰਸਿਟੀ 'ਚ ਬੁਲਾਇਆ ਸੀਗਾ ਲੁਧਿਆਣੇ, ਜਿੱਥੇ ਉਹ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਜੌਬ ਕਰਦੇ ਸੀ। ਉੱਥੇ ਵੀ ਮੈਨੂੰ ਬੜੀ ਇੱਜ਼ਤ ਨਾਲ, ਬੜੇ ਪਿਆਰ ਨਾਲ ਉਹਨਾਂ ਨੇ ਅਹ, ਮਤਲਬ ਉੱਥੇ ਬੁਲਾ ਕੇ ਇੱਜ਼ਤ ਦਿੱਤੀ, ਮਾਣ ਦਿੱਤਾ।
ਹੂੰ
ਸੋ ਇਹੋ ਜਿਹੇ ਨੇਕ ਇਨਸਾਨ ਜਦੋਂ ਦੁਨੀਆ ਤੇ ਚਲੇ ਜਾਂਦੇ ਨੇ ਜੀ, ਤਾਂ ਯਾਦ ਤਾਂ ਆਉਂਦੇ ਨੇਗੇ।
ਅੱਛਾ, ਕੀ ਜਦੋਂ ਪਿੱਛੇ ਜੋ ਬਿਮਾਰ ਚੱਲਦੇ ਸੀ ਤੇ ਉਦੋਂ ਕਦੇ ਰਾਬਤਾ ਕਾਇਮ ਹੋਇਆ, ਜਾਂ ਤੁਸੀਂ ਜਦੋਂ ਮੈਂ ਤੁਹਾਨੂੰ ਫੋਨ ਲਾਇਆ ਤੁਸੀਂ ਕਹਿੰਦੇ ਵੀ ਹੁਣ ਵੀ ਉਹਨਾਂ ਦੀਆਂ ਗੱਲਾਂ ਕਰਦਾ ਸੀਗਾ, ਤੇ ਕੀ ਦਿਮਾਗ 'ਚ ਚੱਲਦਾ ਸੀ?
ਜੀ ਮੈਂ ਹੁਣੇ ਉਹਨਾਂ ਦੀਆਂ ਗੱਲਾਂ ਹੀ ਬਸ ਇਹੀ ਸੀਗਾ ਕਿ ਪਰਮਾਤਮਾ ਦਾ ਇੱਕ ਸਰਕਲ ਚਲਾਇਆ ਹੋਇਆ ਹੈਗਾ, ਇਹਦੇ ਤੋਂ ਕੋਈ ਬਚ ਨਹੀਂ ਸਕਦਾ ਹੈਗਾ। ਦੇਰ ਸਵੇਰ ਕਿਸੇ ਨੇ, ਹਰ ਕਿਸੇ ਨੇ ਜਾਣਾ ਹੀ ਜਾਣਾ। ਬਟ ਜਦੋਂ ਕੋਈ ਅੱਛੀ ਆਤਮਾ, ਅੱਛਾ ਤੁਹਾਡਾ ਦੋਸਤ, ਅੱਛਾ ਫਨਕਾਰ ਇਸ ਦੁਨੀਆ ਤੋਂ ਜਾਂਦਾ ਤਾਂ ਬਹੁਤ ਵੱਡਾ ਦੁੱਖ ਲੱਗਦਾ, ਬਹੁਤ ਵੱਡਾ ਸਦਮਾ ਲੱਗਦਾ। ਸਾਡੀ ਇੰਡਸਟਰੀ ਦੇ ਵਿੱਚ ਇੱਕ ਬੜਾ ਸੀਗਾ ਉਹਨਾਂ ਦਾ, ਔਰ ਬਹੁਤ ਹੀ ਖੁਸ਼ ਸੁਭਾਅ ਦੇ ਮਾਲਕ ਸੀਗੇ ਉਹ। ਹਮੇਸ਼ਾ ਹੱਸ ਹੱਸ ਕੇ ਗੱਲ ਕਰਨੀ, ਲੋਕਾਂ ਨੂੰ ਹਸਾਉਣਾ ਉਹਨਾਂ ਦਾ ਕੰਮ ਸੀਗਾ। ਸੋ ਮੈਨੂੰ ਬਹੁਤ ਅੱਜ ਇਸ ਗੱਲ ਦਾ ਦੁੱਖ ਹੈ ਕਿ ਉਹ ਹਾਲੇ ਉਹਨਾਂ ਨੂੰ ਹੋਰ ਜੀਣਾ ਚਾਹੀਦਾ ਸੀਗਾ, ਹੋਰ ਪਰਮਾਤਮਾ ਨੂੰ ਲੰਮੀ ਉਮਰ ਦਿੰਦਾ, ਚਲੇ ਗਏ ਨੇ। ਇਸ ਗੱਲ ਦਾ ਬੜਾ ਦੁੱਖ ਹੈ, ਬੜਾ ਦੁੱਖ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਫਿਰੋਜ਼ ਜੀ ਸਾਡੇ ਨਾਲ ਇਹ ਗੱਲਾਂ ਸਾਂਝੀਆਂ ਕਰਨ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ।
ਐਕਟਰ ਤੇ ਕਾਮੇਡੀਅਨ ਜਸਵਿੰਦਰ ਭੱਲਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਫਿਲਹਾਲ ਮੇਰੇ ਨਾਲ ਸਿੰਗਰ ਫਿਰੋਜ਼ ਖਾਨ ਨੇ ਔਰ ਕਿਉਂਕਿ ਇਹ ਬਹੁਤ ਲੰਮਾ ਸਮਾਂ ਆ ਹੰਡਾਇਆ, ਗੱਲਾਂ ਬਾਤਾਂ ਵੀ ਹੋਈਆਂ ਹੋਣਗੀਆਂ ਨਾਲ, ਤੇ ਉਹਨਾਂ ਤੋਂ ਜਾਣਦੇ ਆ ਕਿ ਕੀ ਰਿਐਕਸ਼ਨ ਨੇ। ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਸਭ ਸਭ ਤੋਂ ਪਹਿਲਾਂ ਤੁਹਾਡਾ ਕੀ ਰਿਐਕਸ਼ਨ ਹੈ ਜਦੋਂ ਤੁਸੀਂ ਅੱਜ ਖਬਰ ਸੁਣੀ ਹੈ?
ਸਤਿ ਸ਼੍ਰੀ ਅਕਾਲ ਜੀ।
ਤੇ ਇਹ
ਇਹ ਬੜਾ ਦੁੱਖ ਹੋਇਆ ਮੈਨੂੰ ਬਹੁਤ ਜ਼ਿਆਦਾ ਜੀ, ਕਿਉਂਕਿ ਭੱਲਾ ਸਾਹਿਬ ਇੱਕ ਐਕਟਰ ਤੇ ਬਾ ਕਮਾਲ ਹੀ ਸੀਗੇ, ਆਪਣੇ ਕੰਮ ਦੇ ਬੜੇ ਵੱਡੇ ਫਨਕਾਰ ਸੀਗੇ, ਨਾਲੋਂ ਨਾਲ ਇਨਸਾਨ ਵੀ ਬਹੁਤ ਅੱਛੇ ਸੀਗੇ।
ਜੀ, ਅੱਛਾ,
ਹਮੇਸ਼ਾ ਖੁਸ਼ ਰਹਿੰਦੇ ਸੀ ਔਰ ਖੁਸ਼ੀ ਨਾਲ ਹੀ ਮਿਲਦੇ ਸੀਗੇ। ਮੈਂ ਮੇਰੀ ਕਈ ਵਾਰੀ ਉਹਨਾਂ ਨਾਲ ਮੁਲਾਕਾਤ ਹੋਈ ਹੈ। ਅਸੀਂ ਇੱਕ ਦੋ ਪ੍ਰੋਗਰਾਮ, ਕਾਮੇਡੀ ਸ਼ੋਅ ਵੀ ਉਹਨਾਂ ਦੇ ਨਾਲ ਇਦਾਂ ਦੇ ਕੀਤੇ ਨੇਗੇ, ਜਿਹਦੇ ਵਿੱਚ ਮੈਂ ਔਰ ਮਾਸ਼ਾ ਅਲੀ ਗਏ ਸੀਗੇ। ਬਹੁਤ ਹੀ ਬੜੇ ਰਿਸਪੈਕਟ ਨਾਲ, ਬੜੇ ਇੱਜ਼ਤ ਨਾਲ ਉਹਨਾਂ ਨੇ ਸਾਨੂੰ ਨਵਾਜ਼ਿਆ, ਬਹੁਤ ਪਿਆਰ ਦਿੱਤਾ। ਅੱਜ ਸਾਨੂੰ ਉਹ ਸਾਰੇ ਲਮਹੇ, ਉਹ ਸਾਰੀਆਂ ਗੱਲਾਂ ਉਹਨਾਂ ਦੀਆਂ ਯਾਦ ਆ ਰਹੀਆਂ ਨੇਗੀਆਂ। ਮੈਨੂੰ ਇੱਕ ਵਾਰ ਉਹਨਾਂ ਨੇ ਯੂਨੀਵਰਸਿਟੀ 'ਚ ਬੁਲਾਇਆ ਸੀਗਾ ਲੁਧਿਆਣੇ, ਜਿੱਥੇ ਉਹ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਜੌਬ ਕਰਦੇ ਸੀ। ਉੱਥੇ ਵੀ ਮੈਨੂੰ ਬੜੀ ਇੱਜ਼ਤ ਨਾਲ, ਬੜੇ ਪਿਆਰ ਨਾਲ ਉਹਨਾਂ ਨੇ ਅਹ, ਮਤਲਬ ਉੱਥੇ ਬੁਲਾ ਕੇ ਇੱਜ਼ਤ ਦਿੱਤੀ, ਮਾਣ ਦਿੱਤਾ।
ਹੂੰ
ਸੋ ਇਹੋ ਜਿਹੇ ਨੇਕ ਇਨਸਾਨ ਜਦੋਂ ਦੁਨੀਆ ਤੇ ਚਲੇ ਜਾਂਦੇ ਨੇ ਜੀ, ਤਾਂ ਯਾਦ ਤਾਂ ਆਉਂਦੇ ਨੇਗੇ।
ਅੱਛਾ, ਕੀ ਜਦੋਂ ਪਿੱਛੇ ਜੋ ਬਿਮਾਰ ਚੱਲਦੇ ਸੀ ਤੇ ਉਦੋਂ ਕਦੇ ਰਾਬਤਾ ਕਾਇਮ ਹੋਇਆ, ਜਾਂ ਤੁਸੀਂ ਜਦੋਂ ਮੈਂ ਤੁਹਾਨੂੰ ਫੋਨ ਲਾਇਆ ਤੁਸੀਂ ਕਹਿੰਦੇ ਵੀ ਹੁਣ ਵੀ ਉਹਨਾਂ ਦੀਆਂ ਗੱਲਾਂ ਕਰਦਾ ਸੀਗਾ, ਤੇ ਕੀ ਦਿਮਾਗ 'ਚ ਚੱਲਦਾ ਸੀ?
ਜੀ, ਮੈਂ ਹੁਣੇ ਉਹਨਾਂ ਦੀਆਂ ਗੱਲਾਂ ਹੀ ਬਸ ਇਹੀ ਸੀਗਾ ਕਿ ਪਰਮਾਤਮਾ ਦਾ ਇੱਕ ਸਰਕਲ ਚਲਾਇਆ ਹੋਇਆ ਹੈਗਾ, ਇਹਦੇ ਤੋਂ ਕੋਈ ਬਚ ਨਹੀਂ ਸਕਦਾ ਹੈਗਾ। ਦੇਰ ਸਵੇਰ ਕਿਸੇ ਨੇ, ਹਰ ਕਿਸੇ ਨੇ ਜਾਣਾ ਹੀ ਜਾਣਾ। ਬਟ ਜਦੋਂ ਕੋਈ ਅੱਛੀ ਆਤਮਾ, ਅੱਛਾ ਤੁਹਾਡਾ ਦੋਸਤ, ਅੱਛਾ ਫਨਕਾਰ ਇਸ ਦੁਨੀਆ ਤੋਂ ਜਾਂਦਾ ਤਾਂ ਬਹੁਤ ਵੱਡਾ ਦੁੱਖ ਲੱਗਦਾ, ਬਹੁਤ ਵੱਡਾ ਸਦਮਾ ਲੱਗਦਾ। ਸਾਡੀ ਇੰਡਸਟਰੀ ਦੇ ਵਿੱਚ ਇੱਕ ਬੜਾ ਸੀਗਾ ਉਹਨਾਂ ਦਾ, ਔਰ ਬਹੁਤ ਹੀ ਖੁਸ਼ ਸੁਭਾਅ ਦੇ ਮਾਲਕ ਸੀਗੇ ਉਹ। ਹਮੇਸ਼ਾ ਹੱਸ ਹੱਸ ਕੇ ਗੱਲ ਕਰਨੀ, ਲੋਕਾਂ ਨੂੰ ਹਸਾਉਣਾ ਉਹਨਾਂ ਦਾ ਕੰਮ ਸੀਗਾ। ਸੋ ਮੈਨੂੰ ਬਹੁਤ ਅੱਜ ਇਸ ਗੱਲ ਦਾ ਦੁੱਖ ਹੈ ਕਿ ਉਹ ਹਾਲੇ ਉਹਨਾਂ ਨੂੰ ਹੋਰ ਜੀਣਾ ਚਾਹੀਦਾ ਸੀਗਾ, ਹੋਰ ਪਰਮਾਤਮਾ ਨੂੰ ਲੰਮੀ ਉਮਰ ਦਿੰਦਾ, ਚਲੇ ਗਏ ਨੇ। ਇਸ ਗੱਲ ਦਾ ਬੜਾ ਦੁੱਖ ਹੈ, ਬੜਾ ਦੁੱਖ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਫਿਰੋਜ਼ ਜੀ ਸਾਡੇ ਨਾਲ ਇਹ ਗੱਲਾਂ ਸਾਂਝੀਆਂ ਕਰਨ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਸ਼ੁਕਰੀਆ।